ਅੱਜ ਤੁਸੀਂ ਦੇਖੋਗੇ ਦਿਲ ਦੀਆਂ ਗੱਲਾਂ ਬਲਬੀਰ ਸਿੰਘ ਪੰਨੂ ਦੇ ਨਾਲ, ਜੋ ਕਿ ਫਤਿਹਗੜ੍ਹ ਤੋਂ ਨੇ ਤੇ AamAdmiParty ਤੋਂ ਨੇ। ਇਹਦਾ ਪਹਿਲਾ ਹਿੱਸਾ ਦਿਖਾਇਆ ਜਾ ਰਿਹਾ ਹੈ ਤੇ ਕੱਲ੍ਹ ਸ਼ਾਮੀ ਪੰਜ ਵਜੇ ਇਹਦਾ ਦੂਸਰਾ ਹਿੱਸਾ ਦਿਖਾਇਆ ਜਾਵੇਗਾ। ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਕੱਲ੍ਹ ਵਾਲਾ ਦੂਸਰਾ ਪਾਰਟ ਵੀ ਤੁਸੀਂ ਆਰਾਮ ਨਾਲ ਦੇਖ ਸਕੋ। ਆਓ ਦੇਖਦੇ ਹਾਂ ਦਿਲ ਦੀਆਂ ਗੱਲਾਂ, reporter Rajiv Soni।
All two news channel ਦੇ ਪ੍ਰੋਗਰਾਮ Dil Diyan Gallan with Balbir Pannu ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਅਲੀਵਾਲ ਨਹਿਰ ਦੇ ਕੰਢੇ ਤੇ, ਜੋ ਸਰਕਾਰੀ ਰੈਸਟ ਹਾਊਸ ਆ। ਸਾਡੇ ਨਾਲ ਅੱਜ ਦੇ ਪ੍ਰੋਗਰਾਮ ਵਿੱਚ ਮਹਿਮਾਨ ਹੋਣਗੇ ਹਲਕਾ fatehgarh churian ਤੋਂ AamAdmiParty ਦੇ ਉਮੀਦਵਾਰ ਸਰਦਾਰ ਬਲਬੀਰ ਸਿੰਘ ਜੀ ਪੰਨੂ। ਉਹਨਾਂ ਦੇ ਨਾਲ ਦਿਲ ਦੀਆਂ ਗੱਲਾਂ ਖੋਲ੍ਹ ਕੇ ਕਰਾਂਗੇ ਅਤੇ ਉਹਨਾਂ ਦੇ ਦਿਲ ਦੀਆਂ ਗੱਲਾਂ ਸੁਣਾਂਗੇ। ਪੰਨੂ ਸਾਹਿਬ, ਆਓ ਜੀ, welcome ਤੁਹਾਡਾ ਜੀ, ਜੀ ਆਇਆਂ ਨੂੰ, welcome ਜੀ, ਜੀ ਆਇਆਂ ਨੂੰ, ਆਓ ਜੀ।
ਅੱਜ ਸੰਗਤ ਨੇ ਸੱਚ ਸਾਹਮਣੇ ਲਿਆ ਕੇ ਉਹਨਾਂ ਬੋਹੜਾਂ ਨੂੰ ਆਪਣੇ ਘਰਾਂ ਦੇ ਵਿੱਚ ਬਿਠਾ ਦਿੱਤਾ। ਤੇ ਜਿਹੜੇ ਪਿੱਛੇ ਨਸ਼ੇ ਦੇ ਵੱਡੇ ਸੁਦਾਗਰ ਨੇ, ਉਹਨਾਂ ਸੁਦਾਗਰਾਂ ਤੱਕ ਅਸੀਂ ਪਹੁੰਚ ਗਏ, ਬਿਲਕੁਲ ਅਲੱਗ ਹੈ। ਇਹ ਦੂਸਰੀਆਂ ਰਵਾਇਤੀ ਪਾਰਟੀਆਂ ਨੇ ਨਸ਼ੇ ਦੇ ਸੁਦਾਗਰ ਪਾਲੇ ਸੀ। ਇਹ ਜੋ ਦੋ ਰਵਾਇਤੀ ਪਾਰਟੀਆਂ ਸੀ, ਇਹ ਪਾਰਟੀਆਂ ਸ਼ੁਰੂ ਤੋਂ ਧਰਮ ਦੇ ਨਾਂ ਤੇ ਰਾਜਨੀਤੀ ਕਰਦੀਆਂ ਨੇ। ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਨੂੰ ਖੁਦ ਹੀ ਸਮਝ ਆਵੇਗੀ, ਹਲਕਾ fatehgarh churian ਤੋਂ ਤੀਹ ਤੋਂ ਲੈ ਕੇ ਪੈਂਤੀ ਹਜ਼ਾਰ ਦੀ ਜਿੱਤ ਮੈਂ ਮੈਂ ਲਿਖ ਕੇ ਦੇ ਸਕਦਾ। ਵੇਖੋ ਜੀ, ਇਹਦਾ ਅਕਾਲੀ ਦਲ ਨੇ ਜਿੱਦਾਂ ਦੇ ਕਰਮ ਕੀਤੇ ਸੀ ਉਹਨਾਂ ਨੇ, ਪਰਮਾਤਮਾ ਨੇ ਉੱਦਾਂ ਦੀ ਸਜ਼ਾ ਉਹਨਾਂ ਨੂੰ ਦੇ ਦਿੱਤੀ।
all two news channel ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ ਦੋਸਤ ਅਤੇ ਹੋਸਟ ਰਜੀਵ ਸੋਨੀ। ਅੱਜ ਅਸੀਂ ਦਿਲ ਦੀਆਂ ਗੱਲਾਂ ਵਿਦ ਬਲਬੀਰ ਪੰਨੂ ਨੂੰ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਕਰ ਰਹੇ ਹਾਂ। ਅਸੀਂ ਪੰਨੂ ਸਾਹਿਬ ਦੇ ਨਾਲ ਕੁਝ ਸਵਾਲ ਕਰਨੇ ਨੇ ਜੋ ਕਿ ਆਮ ਜਨਤਾ ਦੇ ਨੇ ਅਤੇ ਪਬਲਿਕ ਦੇ ਨੇ। ਪੰਨੂ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਜੀ। ਅੱਜ ਤੁਸੀਂ ਜੋ ਆਪਣਾ ਕੀਮਤੀ ਸਮਾਂ ਕੱਢ ਕੇ ਤੁਸੀਂ ਇੱਥੇ ਪਹੁੰਚੇ ਜੀ, ਤੁਹਾਡੇ ਚੈਨਲ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਪੰਨੂ ਸਾਹਿਬ, ਸਰਕਾਰ ਬਣ ਗਈ AamAdmiParty ਦੀ, ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਤੁਹਾਡੇ ਹੱਕ ਵਿੱਚ। ਕਹਿਣ ਦਾ ਮਤਲਬ ਕਿ ਝਾੜੂ ਫੇਰ ਕੇ ਬਾਨਵੇਂ ਸੀਟਾਂ ਪੰਜਾਬ ਦੇ ਲੋਕਾਂ ਨੇ ਤੁਹਾਡੀ ਝੋਲੀ ਵਿੱਚ ਪਾਈਆਂ ਨੇ। ਜਿੰਨਾ ਵੱਡਾ ਫਤਵਾ ਦਿੱਤਾ ਹੈ, ਉਹਨਾਂ ਵੱਡੀਆਂ ਉਮੀਦਾਂ ਤੁਹਾਡੇ ਤੋਂ ਨੇ ਲੋਕਾਂ ਨੂੰ। ਕੀ ਸਾਡੀ ਪਾਰਟੀ ਲੋਕਾਂ ਦੀਆਂ ਆਸਾਂ ਉਮੀਦਾਂ ਦੇ ਉੱਤੇ ਖਰੀ ਉਤਰ ਚੁੱਕੇਗੀ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਪੰਜਾਬ ਦੀ ਸੰਗਤ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਜਿਨ੍ਹਾਂ ਨੇ ਜਿਹੜੇ ਬੜੇ ਬੜੇ ਆਪਣੇ ਆਪ ਨੂੰ ਬੋਹੜ ਸਮਝ ਕੇ ਬੈਠੇ ਸੀ, ਜਿਹੜੇ ਸੰਗਤ ਨੂੰ ਭੁੱਲ ਕੇ ਬੈਠੇ ਸੀ ਵੀ ਸੰਗਤ ਦੀਆਂ ਵੋਟਾਂ ਦੇ ਨਾਲ ਬਣੇ ਸੀ, ਅੱਜ ਸੰਗਤ ਨੇ ਸੱਚ ਸਾਹਮਣੇ ਲਿਆ ਕੇ ਉਹਨਾਂ ਬੋਹੜਾਂ ਨੂੰ ਆਪਣੇ ਘਰਾਂ ਦੇ ਵਿੱਚ ਬਿਠਾ ਦਿੱਤਾ। ਅੱਜ ਸੱਚ ਦਾ ਸਾਥ ਦਿੱਤਾ ਤੇ ਜੋ ਸੱਚ ਦਾ AamAdmiParty ਦਾ ਸਾਥ ਦੇ ਕੇ ਪੰਜਾਬ ਦੇ ਵਿੱਚ ਇੱਕ ਇਤਿਹਾਸਿਕ ਜਿੱਤ ਹੋਈ ਹੈ। AamAdmiParty ਇਹ ਗਰੀਬਾਂ ਵਾਸਤੇ ਪਾਰਟੀ ਬਣੀ ਹੈ, ਇਹ ਗਰੀਬਾਂ ਦੀ ਪਾਰਟੀ ਰਹੇਗੀ ਤੇ ਗਰੀਬਾਂ ਦੇ ਜੋ ਵੀ ਹੱਕ ਬਣਦੇ, ਜੋ ਵੀ ਸਾਡੇ ਗਰੀਬ ਪਰਿਵਾਰਾਂ ਦੇ, ਮਿਡਲ ਕਲਾਸ ਪਰਿਵਾਰਾਂ ਦੇ, ਜੋ ਵੀ ਸਾਡੇ ਮੁਲਾਜ਼ਮ ਵੀ ਪਰਿਵਾਰਾਂ ਦੇ, ਕਿਸੇ ਵੀ ਤਰ੍ਹਾਂ ਦੇ ਜੋ ਸਾਰਿਆਂ ਦੇ ਹੱਕ ਬਣਦੇ ਨੇ, ਉਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਬਣਦਾ ਮਾਣ ਸਨਮਾਨ ਤੇ ਬਣਦੇ ਹੱਕ ਦਿੱਤੇ ਜਾਣਗੇ।
ਪੰਨੂ ਸਾਹਿਬ, ਇਸ ਵੇਲੇ ਸਮਾਜ ਦੀ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈ, ਜਿਹਦੇ ਵਿਰੋਧ ਵਿੱਚ ਤੁਹਾਨੂੰ ਲੋਕਾਂ ਨੇ ਬਹੁਤ ਸਾਰੀਆਂ ਢੇਰਾਂ ਵੋਟਾਂ ਦਿੱਤੀਆਂ ਨੇ, ਨਸ਼ਾ। ਨਸ਼ਾ ਪੰਜਾਬ ਦੇ ਨਾਲ fatehgarh churian ਹਲਕੇ ਵਿੱਚ ਵੀ ਬਹੁਤ ਪਨਪ ਰਿਹਾ ਹੈ, ਜਿਹਦੇ ਵਿੱਚ ਸਾਡੇ ਬਹੁਤ ਸਾਰੇ ਘਰਾਂ ਦੇ ਚਿਰਾਗ ਬੁੱਝ ਗਏ ਨੇ। ਕੀ ਇਹ ਨਸ਼ੇ ਬਾਰੇ ਕੋਈ ਆਪਣੀ ਸਰਕਾਰ ਵੱਲੋਂ ਇਸ ਤਰ੍ਹਾਂ ਦਾ ਸੁਧਾਰ ਲਿਆਉਣ ਦੇ ਵਿੱਚ ਕੋਈ ਪ੍ਰੋਗਰਾਮ ਉਲੀਕਿਆ ਜਾਏਗਾ?
ਵੇਖੋ ਜੀ, ਮੈਂ ਹਲਕਾ fatehgarh churian ਦੇ ਬਿਲਕੁਲ ਸੈਂਟਰ ਪੁਆਇੰਟ ਦੇ ਵਿੱਚ ਜੰਮਿਆ ਪਲਿਆ, ਇੱਥੇ ਹੀ ਵੱਡਾ ਹੋਇਆ। ਤਕਰੀਬਨ ਮੈਨੂੰ ਲਾਗੇ ਜਿੰਨੇ ਵੀ ਮੇਰੇ ਪਿੰਡ ਪੈਂਦੇ ਸੀ ਉਹਨਾਂ ਬਾਰੇ ਬਹੁਤ ਹੀ ਨਜ਼ਦੀਕੀ ਦੇ ਵਿੱਚ ਪਤਾ ਹੈ ਕਿਹੜੇ ਪਿੰਡ ਦੇ ਵਿੱਚ ਕੀ ਹੁੰਦਾ ਹੈ, ਨਸ਼ਾ ਕੌਣ ਕੌਣ ਜੋ ਸਾਡੇ ਨਸ਼ੇ ਦੇ ਕਈ ਮਰੀਜ਼ ਬਣੇ ਨੇ, ਕੌਣ ਕੌਣ ਸਾਡੇ ਨਸ਼ੇ ਦੇ ਵੀਰ ਮਰੀਜ਼ ਨੇ। ਉਹਨਾਂ ਵੀਰਾਂ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਮੇਰੇ ਵੀਰ, ਆਪਾਂ ਸਿਸਟਮ 'ਚ ਪੈ ਕੇ ਚੰਗੇ ਸਿਸਟਮ ਦੇ ਨਾਲ ਜੁੜੀਏ, AamAdmiParty ਦਾ ਅਸੀਂ ਰਲ ਮਿਲ ਕੇ ਸਾਥ ਦਈਏ ਤੇ ਜਿਹੜੇ ਪਿੱਛੇ ਨਸ਼ੇ ਦੇ ਵੱਡੇ ਸੁਦਾਗਰ ਨੇ ਉਹਨਾਂ ਸੁਦਾਗਰਾਂ ਤੱਕ ਅਸੀਂ ਪਹੁੰਚੀਏ, ਅਸੀਂ ਉਹਨਾਂ ਵੀਰਾਂ ਦੇ ਥਰੂ ਉਹਨਾਂ ਸੁਦਾਗਰਾਂ ਤੱਕ ਪਹੁੰਚਾਂਗੇ। ਤੇ ਬਿਲਕੁਲ ਕਲੀਅਰ ਹੈ ਕਿ ਪੂਰੇ ਪੰਜਾਬ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਿਆਨ ਦੇ ਵਿੱਚ ਪੰਜਾਬ ਨੂੰ ਵਚਨ ਦਿੱਤਾ ਸੀ ਕਿ ਅਸੀਂ ਛੇ ਮਹੀਨੇ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਕਰ ਦੇਵਾਂਗੇ। ਇਹ ਬਿਲਕੁਲ ਸੱਚ ਹੈ, ਛੇ ਮਹੀਨੇ ਦੇ ਵਿੱਚ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਕਰ ਦਿੱਤਾ ਜਾਵੇਗਾ ਜੀ।
ਪੰਨੂ ਸਾਹਿਬ, ਅਕਸਰ ਸਿਆਸੀ ਪਾਰਟੀਆਂ ਦੀਆਂ ਮਜਬੂਰੀਆਂ ਵੇਖੀਆਂ ਜਾਂਦੀਆਂ ਨੇ ਕਿ ਜਦੋਂ ਵੀ ਕਿਸੇ ਇਲਾਕੇ ਦੇ ਵਿੱਚ ਕੋਈ ਨਸ਼ੇ ਦਾ ਸੁਦਾਗਰ ਜਾਂ ਕੋਈ ਨਸ਼ਾ ਵੇਚਣ ਵਾਲਾ, ਲੋਕਾਂ ਦੇ ਘਰ ਬਰਬਾਦ ਕਰਨ ਵਾਲਾ ਕਾਬੂ ਆਉਂਦਾ, ਤਾਂ ਸਾਡੇ ਹੀ ਜਿਹੜੇ ਚੇਲੇ ਚਪਾਟੇ ਨੇ, ਪਾਰਟੀ ਦੇ ਵਰਕਰ ਨੇ, ਆਪਣੀਆਂ ਲੋਕਲ ਵੋਟਾਂ ਕਰਕੇ, ਸਰਪੰਚੀ ਦਾ ਜਾਂ ਕੌਂਸਲਰ ਦੀਆਂ ਵੋਟਾਂ ਕਰਕੇ, ਉਹਨਾਂ ਦੀ ਮਦਦ ਕਰਕੇ, ਹਾਈ ਕਮਾਂਡ ਨੂੰ ਗੁੰਮਰਾਹ ਕਰਕੇ ਉਹਨਾਂ ਲੋਕਾਂ ਨੂੰ ਕਾਨੂੰਨ ਦੇ ਸ਼ਿਕੰਜੇ ਵਿੱਚੋਂ ਕੱਢ ਲੈਂਦੇ ਨੇ। ਕੀ ਸਾਡੇ ਹਲਕੇ ਵਿੱਚ ਇਹ ਰਵਾਇਤ ਜਾਰੀ ਰਹੇਗੀ ਜਾਂ ਕੋਈ ਫਰਕ ਮਹਿਸੂਸ ਹੋਏਗਾ ਲੋਕਾਂ ਨੂੰ?
ਵੇਖੋ ਜੀ, AamAdmiParty ਦਾ ਕੰਮ ਕਰਨ ਦਾ ਤਰੀਕਾ ਬਿਲਕੁਲ ਅਲੱਗ ਹੈ।
ਇਹ ਦੂਸਰੀਆਂ ਰਵਾਇਤੀ ਪਾਰਟੀਆਂ ਨੇ ਨਸ਼ੇ ਦੇ ਸੌਦਾਗਰ ਪਾਲੇ ਸੀ, ਉਹਨਾਂ ਕੋਲ ਮਹੀਨੇ ਲੈਂਦੇ ਸੀ, ਆਪਣੇ ਜੋ ਪੋਲੀਟੀਕਲ ਪਾਰਟੀਆਂ ਵੋਟਾਂ ਦੇ ਵਿੱਚ ਉਹਨਾਂ ਕੋਲ ਕਈ ਗਲਤ ਕੰਮ ਕਰਵਾਉਂਦੇ ਸੀ। AamAdmiParty ਨੇ ਬਿਲਕੁਲ ਸਹੀ ਤਰੀਕੇ ਦੇ ਨਾਲ ਕੰਮ ਕਰਨਾ ਹੈ। ਜੋ ਸਾਡੇ ਪਰਿਵਾਰਾਂ ਦੇ, ਜੋ ਸਾਡੇ ਬੱਚਿਆਂ ਦੇ, ਜੋ ਸਾਡੇ ਭੈਣ ਭਰਾਵਾਂ ਦੇ, ਮੁਲਾਜ਼ਮਾਂ ਦੇ ਜੋ ਸਹੀ ਹੱਕ ਨੇ ਉਹ ਦੇਣੇ ਨੇ। ਨਸ਼ੇ ਦੇ ਨਾਂ 'ਤੇ ਜੇ ਸਾਡੇ ਕੋਈ ਪਿੰਡ ਦਾ ਜਾਂ ਕੋਈ ਲੋਕਲ ਵੀ ਆ ਕੇ ਸਾਨੂੰ ਜਾਂ ਸਾਡੀ ਪਾਰਟੀ ਦਾ ਵੀ ਆ ਕੇ ਕੋਈ ਸਿਫਾਰਸ਼ ਕਰੇਗਾ ਤੇ ਅਸੀਂ ਬਿਲਕੁਲ ਉਹਦੀ ਵੀ ਸੁਣਵਾਈ ਨਹੀਂ ਕਰਾਂਗੇ, ਨਸ਼ੇ ਦੇ ਬਿਲਕੁਲ ਵਿਰੁੱਧ ਰਵਾਂਗੇ ਜੀ।
ਇਹ ਤੇ ਬਹੁਤ ਵਧੀਆ ਤੁਹਾਡਾ ਫੈਸਲਾ ਪੰਨੂ ਸਾਹਿਬ। ਜੇ ਇਹ ਫੈਸਲਾ ਕਿਤੇ ਲਾਗੂ ਹੋ ਜੇ ਤੇ ਸਾਡਾ ਪੰਜਾਬ ਜਿਹੜਾ ਦੁਬਾਰਾ ਹਰਿਆ ਭਰਿਆ ਤੇ ਰੰਗਲਾ ਪੰਜਾਬ ਬਣ ਸਕਦਾ। ਪੰਨੂ ਸਾਹਿਬ, ਇਸ ਤੋਂ ਇਲਾਵਾ ਆਮ ਤੌਰ ਤੇ ਉੱਤੇ ਵੇਖਿਆ ਕਿ ਪਿਛਲੇ ਸੱਤਰ ਸਾਲਾਂ ਦੇ ਇਤਿਹਾਸ ਦੇ ਵਿੱਚ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਦਾ ਹਰ ਪਾਸੇ ਬੋਲਬਾਲਾ ਰਿਹਾ ਹੈ। ਆਪਣੀ ਸਰਕਾਰ ਦੀਆਂ ਆਉਣ ਵਾਲੀਆਂ ਨੀਤੀਆਂ ਬਾਰੇ ਅਤੇ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਵਾਸਤੇ ਸਾਡੀ ਸਰਕਾਰ ਜਿਹੜੀ ਹੈ ਕੀ ਪ੍ਰੋਗਰਾਮ ਬਣਾ ਰਹੀ ਹੈ, ਉਹ ਦਰਸ਼ਕਾਂ ਨੂੰ ਜਰਾ ਜਾਣਕਾਰੀ ਦਿਓ।
ਵੇਖੋ ਜੀ, ਦਸ ਤਰੀਕ ਨੂੰ ਰਿਜ਼ਲਟ ਆਉਣ ਤੋਂ ਬਾਅਦ 'ਚ ਦੂਸਰੇ ਦਿਨ ਹੀ ਤੁਸੀਂ ਸਰਦਾਰ ਭਗਵੰਤ ਸਿੰਘ ਮਾਨ ਦੇ ਬਿਆਨ ਸੁਣੇ ਹੋਣਗੇ। ਉਹਨਾਂ ਨੇ ਬਿਲਕੁਲ ਕਲੀਅਰ ਸ਼ਬਦਾਂ ਦੇ ਵਿੱਚ ਜਿੰਨੇ ਵੀ ਸਾਡੇ ਭ੍ਰਿਸ਼ਟਾਚਾਰ ਦੇ ਇੱਥੇ ਜੋ ਹਿੱਸੇਦਾਰ ਬਣੇ ਸੀ, ਉਹਨਾਂ ਨੂੰ ਬੇਨਤੀ ਕਰ ਦਿੱਤੀ ਹੈ ਵੀ ਸਿਸਟਮ ਬਦਲ ਚੁੱਕਾ ਹੈ, ਅਸੀਂ ਸਹੀ ਸਿਸਟਮ ਦੇ ਨਾਲ ਜੁੜੀਏ, ਆਪਾਂ ਸਿਸਟਮ ਦੀ ਚਪੇਟ ਦੇ ਵਿੱਚ ਨਾ ਆਈਏ। ਜੇ ਕੋਈ ਸਿਸਟਮ ਦੀ ਚਪੇਟ ਦੇ ਵਿੱਚ ਆਵੇਗਾ, ਕਿਉਂਕਿ ਸਾਡਾ ਇੱਕ ਵਾਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਫਰਜ਼ ਬਣਦਾ। ਮੈਂ ਹਲਕਾ fatehgarh churian ਦੇ ਜਿਹੜੇ ਵੀ ਮੇਰੇ ਵੀਰਾਂ ਨੇ ਕੋਈ ਭ੍ਰਿਸ਼ਟਾਚਾਰ ਦੇ ਹਿੱਸੇਦਾਰ ਬਣੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਭ੍ਰਿਸ਼ਟਾਚਾਰ ਨੂੰ ਛੱਡ ਕੇ ਅਸੀਂ ਚੰਗੇ ਕੰਮਾਂ ਵੱਲ ਤੁਰੀਏ ਤੇ ਚੰਗੇ ਕੰਮਾਂ ਦਾ ਸਾਥ ਦਈਏ। ਤੇ ਜੇ ਕੋਈ ਮੇਰਾ ਵੀਰ ਅੱਜ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਾ, ਮੈਂ ਹੱਥ ਜੋੜ ਕੇ ਦੁਬਾਰਾ ਬੇਨਤੀ ਕਰਨਾ ਵੀ ਮੇਰੇ ਵੀਰਾਂ ਨੂੰ ਬੇਨਤੀ ਹੈ ਵੀ ਅਸੀਂ ਰਲ ਮਿਲ ਕੇ ਚੰਗੇ ਪੰਜਾਬ ਨੂੰ ਸਿਰਜੀਏ, ਚੰਗਾ ਹਲਕਾ ਸਿਰਜੀਏ। ਤੇ ਜੇ ਕੋਈ ਕੱਲ੍ਹ ਨੂੰ ਚਪੇਟ ਦੇ ਵਿੱਚ ਆ ਗਿਆ ਤੇ ਫਿਰ ਅਸੀਂ ਬਿਲਕੁਲ ਉਹਦੇ ਵਿਰੋਧ ਦੇ ਵਿੱਚ ਹੋਵਾਂਗੇ, ਉਹਨੂੰ ਜੋ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜੋ ਬਣਦੀ ਕਾਰਵਾਈ ਉਹਦੇ 'ਤੇ ਕੀਤੀ ਜਾਵੇਗੀ।
ਨਹੀਂ, ਇਹ ਵਰਕਰਾਂ ਦੀ ਤੁਸੀਂ ਗੱਲ ਕੀਤੀ, ਇਹ ਵਰਕਰਾਂ ਦੀ ਤੁਸੀਂ ਗੱਲ ਕੀਤੀ ਹੈ। ਅਕਸਰ ਵਰਕਰ ਤੇ ਚਲੋ ਕਈਆਂ ਦੇ ਹਿੱਸੇਦਾਰੀਆਂ ਹੁੰਦੀਆਂ ਨੇ, ਪਰ ਜਿਹੜੇ ਅਫਸਰ ਜਾਂ ਅਧਿਕਾਰੀ ਵੀ ਭ੍ਰਿਸ਼ਟਾਚਾਰ ਵਿੱਚ ਲਿਪਤ ਨੇ ਜਾਂ ਪਿਛਲੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਭ੍ਰਿਸ਼ਟਾਚਾਰੀ ਦਾ ਇੱਥੇ ਤਾਂਡਵ ਨੱਚਿਆ ਇਲਾਕੇ ਦੇ ਵਿੱਚ, ਉਹਨਾਂ ਬਾਰੇ ਕੀ ਫੈਸਲਾ?
ਵੇਖੋ ਜੀ, ਜਿਹੜਾ ਅਫਸਰਾਂ ਦਾ ਕਾਰਨ ਹੈ, ਉਹਨਾਂ ਦਾ ਸਭ ਤੋਂ ਵੱਡਾ ਕਾਰਨ ਹੈ ਜੋ ਪੋਲੀਟੀਕਲ ਪਾਰਟੀਆਂ ਦਾ ਦਬਾਅ। ਇਹ ਪੋਲੀਟੀਕਲ ਪਾਰਟੀਆਂ ਇਹ ਆਪਣੇ ਦਬਾਅ ਦੇ ਵਿੱਚ ਰੱਖ ਕੇ ਜੋ ਪੰਜਾਬ ਦੇ ਵਿੱਚ ਰਵਾਇਤੀ ਪਾਰਟੀਆਂ ਰਹੀਆਂ ਨੇ, ਇਹ ਉਹਨਾਂ ਅਫਸਰਾਂ ਨੂੰ ਆਪਣੇ ਦਬਾਅ ਦੇ ਵਿੱਚ ਕਰ ਰਖਾ ਕੇ, ਉਹਨਾਂ ਨੂੰ ਡਰਾ ਕੇ ਧਮਕਾ ਕੇ ਉਹਨਾਂ ਕੋਲ ਗਲਤ ਕੰਮ ਕਰਵਾਏ ਜਾਂਦੇ ਸੀ। ਕੋਈ ਵੀ ਅਫਸਰ ਨਹੀਂ ਚਾਹੁੰਦਾ ਮੈਂ ਕਿਸੇ ਦਾ ਮਾੜਾ ਕਰਾਂ, ਉਹਨਾਂ ਕੋਲ ਗਲਤ ਕੰਮ ਕਰਵਾਏ ਜਾਂਦੇ ਸੀ।
ਚਲੋ ਬਹੁਤ ਵਧੀਆ ਗੱਲ ਹੈ ਜੀ, ਤੁਸੀਂ ਇਹ ਸਿਸਟਮ ਨੂੰ ਲੀਹ ਤੇ ਲਿਆਉਣ ਜਾ ਰਹੇ ਹੋ। ਇੱਕ ਪੰਨੂ ਸਾਹਿਬ ਥੋੜ੍ਹਾ ਜਿਹਾ ਕੌੜਾ ਸਵਾਲ ਆ, ਜਿਵੇਂ ਕਿ ਥੋੜ੍ਹੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਬੜੀਆਂ ਵੀਡੀਓ ਅਤੇ ਖਬਰਾਂ ਵਾਇਰਲ ਹੋ ਰਹੀਆਂ ਨੇ ਕਿ AamAdmiParty ਦੇ ਕੁਝ ਵਰਕਰ ਉਤੇਜਿਤ ਹੋ ਕੇ, ਆਪ ਮੁਹਾਰੇ ਹੋ ਕੇ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਦਫ਼ਤਰਾਂ ਦੇ ਵਿੱਚ ਜਾ ਕੇ ਸਰਕਾਰੀ ਮੁਲਾਜ਼ਮਾਂ ਨੂੰ ਕਈ ਤਰ੍ਹਾਂ ਦੇ ਸਵਾਲ ਜਾਂ ਉਹਨਾਂ ਦੀਆਂ ਇਨਕੁਆਇਰੀਆਂ ਕਰਨ ਦੀਆਂ ਗੱਲਾਂ ਕਰ ਰਹੇ ਨੇ। ਮੈਂ ਬੇਨਤੀ ਕਰੂੰਗਾ ਕਿ ਇਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ, ਕਿਉਂਕਿ ਮੁਲਾਜ਼ਮ ਵੀ ਸਾਡੇ ਉਹੀ ਮੁਲਾਜ਼ਮ ਨੇ ਜਿਨ੍ਹਾਂ ਨੇ ਸਰਕਾਰ ਬਣਨ ਦੇ ਵਿੱਚ ਤੁਹਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਅਤੇ ਰਵਾਇਤੀ ਪਾਰਟੀਆਂ ਨੂੰ ਦਰਕਨਾਰ ਕਰਕੇ ਸਰਕਾਰ ਦਾ ਹਿੱਸਾ ਬਣੇ ਨੇ। ਇਸੇ ਕਰਕੇ ਮੁਲਾਜ਼ਮਾਂ ਨੇ ਬੜੀ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਹੱਕ ਵਿੱਚ ਭੁਗਤ ਕੇ ਫਤਵਾ ਦਿੱਤਾ ਤਾਂ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਜਿਹੜੀ ਸਰਕਾਰ ਬਣ ਸਕੇ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਮੈਂ ਜਿੰਨੇ ਵੀ ਸਾਡੇ ਹਲਕਾ fatehgarh churian ਦੇ ਮੁਲਾਜ਼ਮ ਨੇ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਗਿਣਤੀ ਦੇ ਵਿੱਚ ਜਦੋਂ ਬੈਲਟ ਪੇਪਰ ਪਹੁੰਚੇ ਸੀ ਤੇ ਆਪਣੀਆਂ ਤਿੰਨ ਗੁਣਾ ਵੱਧ
ਤਿੰਨ ਸੌ ਅਠਾਹਠ।
ਆਪਣੀਆਂ ਤਿੰਨ ਗੁਣਾ ਵੱਧ ਉਹਨਾਂ ਨਾਲੋਂ ਵੋਟਾਂ ਨਿਕਲਦੀਆਂ ਸੀ ਦੂਸਰੀਆਂ ਪਾਰਟੀਆਂ ਨਾਲੋਂ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬੜਾ ਸਾਥ ਦਿੱਤਾ। ਜਿਹੜੀ ਤੁਸੀਂ ਮੈਨੂੰ ਸਵਾਲ ਕੀਤਾ, ਉਹ ਬਿਲਕੁਲ ਸਵਾਲ ਤੁਹਾਡਾ ਸਹੀ ਹੈ। ਮੈਂ ਸਾਰੇ ਆਪਣੇ AamAdmiParty ਦੇ ਵਰਕਰਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਸਾਨੂੰ ਹਦਾਇਤਾਂ ਦਿੱਤੀਆਂ ਨੇ, ਉਹਨਾਂ ਹਦਾਇਤਾਂ ਦਿੱਤੀਆਂ ਨੇ ਵੀ ਹਰ ਇੱਕ ਸਕੂਲ ਦੇ ਵਿੱਚ, ਹਰ ਇੱਕ ਹੋਸਪਿਟਲ ਦੇ ਵਿੱਚ ਜਾ ਕੇ ਉਹਨਾਂ ਦਾ ਸਾਥ ਦਿਓ। ਜੇ ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਹੈ ਤੇ ਉਹਨਾਂ ਕੋਲ ਕਮੀ ਦੀ ਪੂਰਤੀ ਵਾਸਤੇ ਉਹਨਾਂ ਨੂੰ ਜਿਹੜੇ ਵੀ ਸਮਾਨ ਦੀ ਲੋੜ ਹੈ, ਕੋਈ ਜੇ ਉਹਨਾਂ ਨੂੰ ਮੁਸ਼ਕਲ ਆ ਰਹੀ ਹੈ ਤੇ ਉਹਨਾਂ ਦਾ ਸਾਥ ਦਿਓ ਤੇ ਪਾਰਟੀ ਤੱਕ ਲਿਖਤੀ ਰੂਪ ਦੇ ਵਿੱਚ ਪਾਰਟੀ ਤੱਕ ਉਹਨਾਂ ਦੀਆਂ ਆਉਂਦੀਆਂ ਮੁਸ਼ਕਲਾਂ ਭੇਜੀਆਂ ਜਾਣ, ਨਾ ਕਿ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ ਜਾਵੇ। ਮੁਲਾਜ਼ਮ ਸਾਡੇ ਭੈਣ ਭਰਾ ਨੇ। ਮੈਂ ਉਹਨਾਂ ਮੁਲਾਜ਼ਮਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਕਿਸੇ ਵੀ ਪਾਰਟੀ ਦੇ ਦਬਾਅ ਹੇਠਾਂ ਨਹੀਂ ਆਓਗੇ। ਤੁਸੀਂ ਆਪਣੀ ਡਿਊਟੀ ਬਿਲਕੁਲ ਫ੍ਰੀ ਮਾਈਂਡ ਹੋ ਕੇ ਬੜੇ ਤਨ ਮਨ ਦੇ ਨਾਲ ਆਪਣੀ ਡਿਊਟੀ ਕਰੋ। AamAdmiParty ਦਾ ਕੋਈ ਵੀ ਵਰਕਰ ਤੁਹਾਨੂੰ ਤੰਗ ਪਰੇਸ਼ਾਨ ਨਹੀਂ ਕਰੇਗਾ। ਤੁਹਾਨੂੰ ਜੇ AamAdmiParty ਦਾ ਕੋਈ ਵੀ ਨੁਮਾਇੰਦਾ ਤੁਹਾਡੇ ਕੋਲ ਪਹੁੰਚਦਾ, ਉਹ ਤੁਹਾਡੇ ਸਾਥ ਵਾਸਤੇ ਪਹੁੰਚੇਗਾ।